ਇਹ ਮਨ ਹਮੇਸ਼ਾ ਹੁੰਦਾ ਸੀ ਕਿ ਜਦ ਤੋਂ ਫਿਲਮਾਂ ਸਾਡੀਆਂ ਚੱਲਣੀਆਂ ਲੱਗੀਆਂ ਥੀਏਟਰ ਦੇ ਅੰਦਰ, ਉਸ ਤੋਂ ਬਾਅਦ ਉਹ ਜਿਹੜੀਆਂ ਫਿਲਮਾਂ ਨੇ ਉਹ ਬਣਨੀਆਂ ਬੰਦ ਹੋ ਗਈਆਂ।
ਮੈਨੂੰ ਲੱਗਦਾ ਇਸ ਸਵਾਲ ਦੇ ਵਿੱਚ ਹੀ ਜਵਾਬ ਹੈਗਾ। ਆਪਾਂ ਸਾਰੇ ਜਾਣਦੇ ਆ ਕਿ ਉਹ ਇੱਕ ਇੰਨੇ ਪੋਜ਼ਿਟਿਵ ਪਰਸਨੈਲਿਟੀ ਹੈਗੇ ਨੇ ਜਿਹਦੇ ਨਾਲ ਸਾਡੀ ਇੰਡਸਟਰੀ ਦੇ ਵਿੱਚ ਸਾਰੇ ਹੀ ਕੰਮ ਕਰਨਾ ਚਾਹੁੰਦੇ ਨੇ।
ਤੇ ਵੜੈਚ ਤੋਂ ਘੁੱਗੀ ਤੱਕ ਦਾ ਸਫ਼ਰ, ਹੁਣ ਤੱਕ ਦਾ ਸਫ਼ਰ ਕਿਵੇਂ ਦਾ ਰਿਹਾ ਤੁਹਾਡਾ?
ਇਹ ਕਰੈਕਟਰ ਦਾ ਨਾਮ ਸੀ, ਲੋਕਾਂ ਨੂੰ ਚੰਗਾ ਲੱਗਾ, ਉਹਨਾਂ ਨਾਲ ਲਾਤਾ ਜੀ, ਮੈਂ ਐਕਸੈਪਟ ਕਰ ਲਿਆ।
ਕਿ ਸਰਕਾਰ ਦਾ ਬੰਦਾ ਫ਼ਰਲੋ ਮਾਰਕੇ ਆਇਆ?
ਨਹੀਂ, ਫ਼ਰਲੋ ਮਾਰਕੇ ਨਹੀਂ ਆਏ, ਫ਼ਰਲੋ ਦੇਖਣ ਆਏ ਆ।
ਸਟਿਲ ਮੈਂ ਜੂਨ ਦੇ ਅੰਦਰ ਇਸ ਰੇਂਜ, ਇਸ ਬਜਟ 'ਚ ਮੂਵੀ ਬਣਾ ਰਿਹਾ, ਕਿਉਂ ਕਰਕੇ ਮੈਂ ਬਹੁਤ ਬਲੀਵ ਕਰਦਾ ਕਿ ਇਹੋ ਜਿਹੀਆਂ ਫਿਲਮਾਂ ਵੱਡੀਆਂ ਫਿਲਮਾਂ ਦੇ ਨਾਲ ਕੋਐਗਜ਼ਿਸਟ ਕਰਨਗੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ ਤੇ ਤੁਸੀਂ ਦੇਖ ਰਹੇ ਹੋ the punjabi link. ਅੱਜ ਅਸੀਂ ਪਹੁੰਚੇ ਹਾਂ film ਫ਼ਰਲੋ ਦੇ ਪ੍ਰੀਮੀਅਰ ਤੇ। ਫਿਲਮ ਦੇਖ ਚੁੱਕੇ ਹਾਂ ਤੇ ਹੁਣ ਜਿਹੜੇ ਫਿਲਮ ਦੇ ਮੇਨ ਲੀਡ ਐਕਟਰ ਨੇ ਗੁਰਪ੍ਰੀਤ ਘੁੱਗੀ ਤੇ ਲਵ ਗਿੱਲ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਉਹ ਥੀਏਟਰ ਵਿੱਚ ਆਪਣੇ ਆਪ ਨੂੰ ਸਕਰੀਨ ਤੇ ਦੇਖ ਕੇ ਉਹਨਾਂ ਨੂੰ ਕੀ ਮਹਿਸੂਸ ਹੋਇਆ ਤੇ ਫਿਲਮ ਕੀ ਮੈਸੇਜ ਲੈ ਕੇ ਆ ਰਹੀ ਹੈ, ਇਸ ਬਾਰੇ ਅ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੇ ਗੁਰਪ੍ਰੀਤ ਸਿੰਘ ਵੜੈਚ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, thank you ਜੀ, ਸ਼ੁਕਰੀਆ।
ਅੱਛਾ, ਪਹਿਲੇ ਇਹ ਦੱਸੋ, ਵੜੈਚ ਨਾਮ ਤੋਂ ਤਾਂ ਅਸੀਂ ਤੁਹਾਨੂੰ ਬਹੁਤ ਘੱਟ ਸੁਣੀਦਾ ਤੇ ਇਹ ਵੜੈਚ ਤੋਂ ਘੁੱਗੀ ਕਿੱਦਾਂ ਬਣਿਆ?
ਇਹ ਰੌਣਕ ਮੇਲਾ ਪ੍ਰੋਗਰਾਮ 'ਚ ਮੈਂ ਦ- ਕਈ ਵਾਰੀ ਦੱਸਿਆ ਜੀ, ਟੀਵੀ ਤੇ ਇਹ ਕਰੈਕਟਰ ਦਾ ਨਾਮ ਸੀ, ਲੋਕਾਂ ਨੂੰ ਚੰਗਾ ਲੱਗਾ, ਉਹਨਾਂ ਨਾਲ ਲਾਤਾ ਜੀ, ਮੈਂ ਐਕਸੈਪਟ ਕਰ ਲਿਆ।
ਤੇ ਵੜੈਚ ਤੋਂ ਘੁੱਗੀ ਤੱਕ ਦਾ ਸਫ਼ਰ, ਹੁਣ ਤੱਕ ਦਾ ਸਫ਼ਰ ਕਿਵੇਂ ਦਾ ਰਿਹਾ ਤੁਹਾਡਾ?
ਅਹ ਕ- ਮਤਲਬ ਸਫ਼ਰ ਅੰਗਰੇਜ਼ੀ ਵਾਲਾ ਵੀ ਹੁੰਦਾ ਹੈ, ਕਦੇ ਉਰਦੂ ਵਾਲਾ ਵੀ ਹੁੰਦਾ। ਕਦੇ ਤਾਂ ਸਫ਼ਰ ਹੀ ਕਰਦੇ ਹੋ, ਕਦੇ ਬਹੁਤ ਸਫ਼ਰ ਵੀ ਕਰਦੇ ਹੋ ਤੁਸੀਂ ਲਾਈਫ 'ਚ। ਪਰ ਇਹੀ ਪੋਜ਼ਿਟਿਵਿਟੀ ਰੱਖਣੀ ਚਾਹੀਦੀ ਹੈ ਕਿ ਜ਼ਿੰਦਗੀ 'ਚ ਜਦੋਂ ਉਤਰਾਅ ਚੜ੍ਹਾਅ ਆਉਂਦੇ, ਬੰਦਾ ਲਰਨ ਕਰਦਾ, ਸਿੱਖਦਾ। ਪਰ ਮੈਂ ਜ਼ਿੰਦਗੀ ਦੇ ਹਰ ਮੋਮੈਂਟ ਨੂੰ ਇੰਜੋਏ ਕੀਤਾ, ਕਿਸੇ ਮੋਮੈਂਟ ਨਾਲ ਕੋਈ ਸ਼ਿਕਵਾ ਨਹੀਂ।
ਫਿਲਮ ਬਾਕਮਾਲ ਹੈ, ਮਲਟੀ ਸਟਾਰਰ ਫਿਲਮਾਂ ਆਉਂਦੀਆਂ ਨੇ, ਇਹਦੇ ਵਿੱਚ ਤੁਸੀਂ ਇਕੱਲਿਆਂ ਨਹੀਂ ਕਮਾਲ ਕਰ ਛੱਡੀ। ਤੇ
ਸਾਰੀ ਸਟਾਰ ਕਾਸਟ ਨੇ ਬਹੁਤ ਜਾਨ ਲਾਈ ਜੀ ਇਹਦੇ ਵਿੱਚ, ਔਰ ਸਾਰਿਆਂ ਦਾ ਇੰਨਾ ਸਾਥ ਰਿਹਾ ਕਿ ਹਰ ਇੱਕ ਨੇ ਆਪਣਾ ਕਰੈਕਟਰ ਇੰਨਾ ਬਾਖੂਬੀ ਨਿਭਾਇਆ ਕਿ ਫਿਲਮ ਫਾਈਨਲੀ ਅੱਛੀ ਬਣ ਕੇ ਬਾਹਰ ਆਈ ਹੈ ਜੀ। Thank you ਜੀ, ਬਹੁਤ ਸ਼ੁਕਰੀਆ ਜੀ, ਬਹੁਤ।
ਬਹੁਤ ਬਹੁਤ ਮੁਬਾਰਕਬਾਦ ਸਰ ਫਿਲਮ। ਤੇ ਮੇਨ ਲੀਡ ਐਕਟਰਸ ਨੇ ਲਵ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਤੁਹਾਡੀ ਮਿਹਰ, ਮੀਡੀਆ ਦਾ ਪਿਆਰ, ਫਿਲਮ ਆ ਰਹੀ ਆ ਤੇ ਸੋ ਤੁਸੀਂ ਸਾਰਾ ਮੀਡੀਆ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਜੀ।
ਫਿਲਮ ਬਹੁਤ ਸੋਹਣੀ ਆ, ਟੀਚਰ ਬਣੇ ਹੋ ਤੇ ਬੱਚਿਆਂ ਨੂੰ ਪੜ੍ਹ, ਮਤਲਬ ਤੁਸੀਂ ਅਨਮੈਰਿਡ ਹੋ ਪਰ ਇਹਦੇ ਵਿੱਚ ਮਦਰ ਦਾ ਰੋਲ ਪਲੇ ਕੀਤਾ ਹੈ, ਉਹ 'ਚ ਕਿਵੇਂ ਦਾ ਲੱਗਿਆ ਪਹਿਲਾਂ ਦੱਸੋ?
ਬਸ ਮੈਂ ਉਹੀ ਕੀਤਾ ਜੋ ਮੇਰੇ ਮਦਰ ਮੈਨੂੰ ਕਰਦੇ ਹੁੰਦੇ ਨੇ, ਜੋ ਮਮਤਾ ਇੱਕ ਮਾਂ ਦੇ ਸੀਨੇ ਚੋਂ ਨਿਕਲਦੀ ਆ। ਮੈਂ ਕੋਸ਼ਿਸ਼ ਕੀਤੀ ਇੱਕ ਪਰਸੈਂਟ ਉਹ ਮੈਂ ਕਰ ਨਹੀਂ ਸਕਦੀ ਹੈ ਨਾ, ਕਿਉਂਕਿ ਮਾਂ ਦੀ ਨਹੀਂ ਆਪਾਂ ਕਰ ਸਕਦੇ ਜੇ ਜੋ ਫੀਲ ਉਹ ਮਦਰ ਬਣ ਕੇ ਆਉਂਦੀ, ਬਟ ਜੋ ਮੈਂ ਆਪਣੇ ਮਮ ਦੇ ਵਿੱਚ ਉਹ ਐਕਸਪੀਰੀਅੰਸ ਕੀਤਾ ਸੀ, ਮੈਂ ਉਹ ਕੋਸ਼ਿਸ਼ ਕੀਤੀ ਸਕਰੀਨ ਤੇ ਵਿਖਾਉਣ ਦੀ।
ਤੁਹਾਡੀ ਨੈਚੁਰਲ ਸਮਾਈਲ ਨਿਕਲ ਕੇ ਆਈ ਹੈ, ਬਿਲਕੁਲ ਨਹੀਂ ਲੱਗ ਰਿਹਾ ਸੀ ਤੁਸੀਂ ਐਕਟਿੰਗ ਕਰ ਰਹੇ ਹੋ, ਤੇ ਐਕਟਿੰਗ ਬਾ ਕਮਾਲ ਸੀ ਸੀ।
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ, thank you ਜੀ।
ਤੇ ਗੁਰਪ੍ਰੀਤ ਘੁੱਗੀ ਜੀ ਨਾਲ ਕੰਮ ਕਰਕੇ ਕਿਵੇਂ ਦਾ ਲੱਗਿਆ?
ਮੈਂ ਮੈਨੂੰ ਲੱਗਦਾ ਇਸ ਸਵਾਲ ਦੇ ਵਿੱਚ ਹੀ ਜਵਾਬ ਹੈਗਾ। ਆਪਾਂ ਸਾਰੇ ਜਾਣਦੇ ਆ ਕਿ ਉਹ ਇੱਕ ਇੰਨੇ ਪੋਜ਼ਿਟਿਵ ਪਰਸਨੈਲਿਟੀ ਹੈਗੇ ਨੇ ਜਿਹਦੇ ਨਾਲ ਸਾਡੀ ਇੰਡਸਟਰੀ ਦੇ ਵਿੱਚ ਸਾਰੇ ਹੀ ਕੰਮ ਕਰਨਾ ਚਾਹੁੰਦੇ ਨੇ।
ਜੀ।
ਤੇ ਕਿਵੇਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਬਹੁਤ ਬਹੁਤ ਅੱਛਾ, ਬਹੁਤ ਅੱਛਾ ਜੀ।
ਤੇ ਨੈਕਸਟ ਪ੍ਰੋਜੈਕਟਸ ਬਾਰੇ?
ਨੈਕਸਟ ਪ੍ਰੋਜੈਕਟ ਅਫੀਸ਼ੀਅਲੀ ਅਜੇ ਨਹੀਂ ਅਨਾਉਂਸ ਕਰ ਸਕਦੇ, ਬਟ ਤਿੰਨ ਚਾਰ ਫਿਲਮ ਜਿਹੜੀਆਂ ਹੈਗੀਆਂ ਮੈਂ ਤੁਹਾਨੂੰ ਅਪਕਮਿੰਗ ਮੰਥਸ ਦੇ ਵਿੱਚ ਦੇਖਣ ਨੂੰ ਮਿਲਣਗੀਆਂ।
ਜਿਵੇਂ ਕਿ ਮਲਟੀ ਸਟਾਰਸ ਫਿਲਮਸ ਆਉਂਦੀਆਂ, ਵੱਡੇ ਵੱਡੇ ਸਟਾਰ ਹੁੰਦੇ ਫਿਲਮਾਂ ਦੇ ਵਿੱਚ, ਤੇ ਇਹਦੇ ਵਿੱਚ ਨਵੇਂ ਨਵੇਂ ਚਿਹਰੇ ਲਏ ਗਏ ਨੇ। ਤੁਹਾਨੂੰ ਕੀ ਲੱਗਦਾ ਇੱਥੇ ਇੱਕ ਨਵਾਂ ਕਨਸੈਪਟ ਜਿਹੜਾ ਘੁੱਗੀ ਜੀ ਨੇ ਸ਼ੁਰੂ ਕੀਤਾ ਹੈ, ਉਹਦੇ ਬਾਰੇ ਕੀ ਕਹੋਗੇ?
ਮੈਨੂੰ ਲੱਗਦਾ ਹੈ ਕਿ ਇਹ ਇੱਕ ਸਾਡੇ ਵਰਗੇ ਆਰਟਿਸਟਾਂ ਦਾ, ਮੈਨੂੰ ਲੱਗਦਾ ਐਕਸੈਪਟੈਂਸ ਨਹੀਂ ਹੈਗੀ ਲੋਕਾਂ ਦੇ ਵਿੱਚ, ਬਟ ਸਾਨੂੰ ਅਸੀਂ ਸਟਰਗਲ ਕਰ ਰਹੇ ਹਾਂ ਅੱਠ ਨੌ ਸਾਲਾਂ ਦੇ ਵਿੱਚ, ਰਾਈਟ? ਸੋ ਇੱਕ ਪੁਸ਼ ਨਹੀਂ ਮਿਲ ਰਿਹਾ ਕਿਉਂਕਿ ਸਾਰੇ ਹੀ ਆਪੋ ਆਪਣੀ ਟੀਮ ਦੇ ਵਿੱਚ ਕੰਫਰਟ ਜ਼ੋਨ ਦੇ ਵਿੱਚ ਬੈਠੇ ਹੋਏ ਆ ਕਿ ਇਹ ਜੇ ਇੱਕ ਫਿਲਮ ਹੋਗੀ ਇਸ ਹੀਰੋਇਨ ਨਾਲ ਹੋਗੀ ਜਾਂ ਇਸ ਐਕਟਰ ਨਾਲ ਹੋਗੀ, ਉਹਦੇ ਵਿੱਚ ਕੋਈ ਬੁਰਾਈ ਵੀ ਨਹੀਂ ਹੈਗੀ, ਉਹਦੇ ਵਿੱਚ ਵਧੀਆ ਗੱਲ, ਅਗਲੇ ਕੰਫਰਟ ਜ਼ੋਨ 'ਚ ਰਿਸਕ ਨਹੀਂ ਲੈਣਾ ਚਾਹੁੰਦੇ। ਬਟ ਕਿਤੇ ਨਾ ਕਿਤੇ ਸਾਡੇ ਵਰਗੇ ਆਰਟਿਸਟ ਜਿਹੜੇ ਆ ਘਰ ਦੇ ਵਿੱਚ ਕੰਮ ਦੀ ਉਡੀਕ ਕਰਦੇ ਆ, ਕਿਉਂਕਿ ਇਹ ਇਹ ਸਾਡੀ ਜੌਬ ਵੀ ਆ, ਸਾਡੀ ਪ੍ਰੋਫੈਸ਼ਨ ਵੀ ਲਾ ਲਓ, ਸਾਡਾ ਹੋਬੀ ਵੀ ਲਾ ਲਓ, ਸਾਡਾ ਪਿਆਰ ਆ, ਸਾਡਾ ਰੱਬ ਆ। ਸੋ ਘੁੱਗੀ ਜੀ ਨੇ ਬਹੁਤ ਸੋਹਣੀ ਸ਼ੁਰੂਆਤ ਕੀਤੀ ਐਂਡ ਮੇਰੇ ਵਰਗੇ ਹੋਰ ਆਰਟਿਸਟ ਮੈਨੂੰ ਲੱਗਦਾ ਇਸ ਕੈਮਰੇ ਦੇ ਅੱਗੇ ਆਉਣਗੇ ਤੇ ਇਸ ਸਵਾਲ ਦਾ ਜਵਾਬ ਜ਼ਰੂਰ ਦੇਣਗੇ।
ਤੇ ਇਸ ਫਿਲਮ ਤੋਂ ਬਾਅਦ ਹੁਣ ਆਪਣਾ ਕੀ ਦੇਖ ਰਹੇ ਹੋ ਕਿ ਤੁਹਾਡਾ ਕੀ ਫਿਊਚਰ ਹੋਣ ਵਾਲਾ ਹੈ? ਕਿਉਂਕਿ ਇਹ ਫਿਲਮ ਤਾਂ ਬਹੁਤ ਸੋਹਣੀ ਸੀ, ਕਾਮੇਡੀ ਬਹੁਤ ਅੱਛੀ ਸੀ, ਸੀਰੀਅਸ ਵੀ ਬਹੁਤ ਅੱਛਾ, ਸ- ਜੋ ਮੈਸੇਜ ਦਿੱਤਾ ਉਹ ਵੀ ਬਹੁਤ ਅੱਛਾ ਸੀ।
ਜੀ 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 ਦੇਖੋ, ਫਿਊਚਰ ਤੇ ਰੱਬ ਆਸਰੇ, ਆਪਾਂ ਨਹੀਂ ਦੱਸ ਸਕਦੇ, ਬਟ ਆਪਣੇ ਵੱਲੋਂ ਜਿੰਨਾ ਮੈਨੂੰ ਸਾਰਿਆਂ ਨੇ ਪਿਆਰ ਦਿੱਤਾ, ਮੈਂ ਹਮੇਸ਼ਾ ਹਰ ਇੱਕ ਪ੍ਰੋਜੈਕਟ ਦੇ ਵਿੱਚ ਆਪਣੇ ਆਪ ਨੂੰ ਖੁਦ ਕਮੀਆਂ ਕੱਢ ਕੇ ਮੈਂ ਉਹਦੇ ਆਪਣੇ ਆਪ ਨੂੰ ਤਰਾਸ਼ਦੀ ਹਾਂ। ਸੋ ਮੈਂ ਆਪਣੇ ਵੱਲੋਂ ਉਮੀਦ ਕਰੂੰਗੀ ਜੇ ਮੈਂ ਸੌ ਪਰਸੈਂਟ ਪਰਫੋਰਮੈਂਸ ਦਿੱਤੀ ਆ ਤੇ ਅਗਲੇ ਆਪਣੇ ਅਗਲੇ ਪ੍ਰੋਜੈਕਟ ਦੇ ਵਿੱਚ ਮੈਂ ਦੋ ਸੌ ਕਵਾਂ।
ਇਸ ਫਿਲਮ ਦੇ ਵਿੱਚ ਜਿਹੜੇ ਵਿਲਨ ਨੇ ਹਰਜੀਤ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਕੀ ਹਾਲ ਚਾਲ?
ਸਭ ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਸਰ। ਸਰ, ਤੁਹਾਡਾ ਤੁਹਾਡਾ ਕਿਰਦਾਰ ਸੀ, ਬੜਾ ਬੁਲੰਦ ਕਿਰਦਾਰ ਸੀਗਾ। ਪਹਿਲਾਂ ਤਾਂ ਆਪਣੇ ਆਪ ਨੂੰ ਸਕਰੀਨ ਤੇ ਦੇਖ ਕੇ ਦੱਸੋ ਕਿਵੇਂ ਦਾ ਲੱਗਿਆ?
ਮੈਨੂੰ ਆਪਣੇ ਆਪ ਨੂੰ ਤੇ, ਕਿਉਂਕਿ ਮੈਂ ਤੇ ਮੈਨੂੰ ਤੇ ਲੱਗਿਆ ਹੀ ਅੱਛਾ, ਮੈਂ ਬਾਕੀ ਤੁਹਾਨੂੰ ਸਾਰਿਆਂ ਨੂੰ ਅੱਛਾ ਲੱਗਾ ਤੇ ਮੇਨ ਚੀਜ਼ ਉਹ ਹੈ ਨਾ, ਔਰ ਬੜਾ ਅੱਛਾ ਲੱਗਿਆ ਕੰਮ ਕਰਕੇ ਗੁਰੂ।
ਸਰ, ਮਤਲਬ ਬਹੁਤ ਫਿਲਮਾਂ ਜਿੱਦਾਂ ਮਲਟੀ ਸਟਾਰਰ ਫਿਲਮਾਂ ਹੁੰਦੀਆਂ ਤੇ ਇਹਦੇ ਵਿੱਚ ਬਹੁਤ ਘੱਟ ਐਕਟਰ ਲਏ ਗਏ ਨੇ, ਹਨਾ, ਤੇ ਇੱਕ ਬੜਾ ਵੱਖਰਾ ਕਨਸੈਪਟ ਲਿਆ ਗਿਆ ਹੈ। ਇਸ ਚੀਜ਼ ਨੂੰ ਕਿੱਦਾਂ ਕਹੋਗੇ?
ਬਿਲਕੁਲ ਵੱਖਰਾ, ਔਰ ਉਹਦੇ 'ਚ ਹੀ ਅ, ਮਤਲਬ ਗ੍ਰਿਪਿੰਗ ਬਹੁਤ ਹੈ ਫਿਲਮ ਦੇ ਵਿੱਚ, ਜਿਹੜੇ ਕਿਰਦਾਰ, ਹਰ ਕਿਰਦਾਰ ਆਪਣੇ ਆਪ 'ਚ ਇੱਕ ਬੋਲਦਾ ਹੈ ਨਾ, ਤੇ ਤੇ ਬਸ ਉਹਦੇ 'ਚ ਹੀ, ਸਾਰੇ ਨੇ ਆਪਣੀ ਆਪਣੀ ਜਗ੍ਹਾ ਮਤਲਬ, ਔਰ ਇਸ ਤਰ੍ਹਾਂ ਇਸ ਤਰ੍ਹਾਂ ਉਹ ਕਰੈਕਟਰ ਉਹਨਾਂ ਵਾਸਤੇ ਬਣਿਆ, ਇਸ ਤਰ੍ਹਾਂ ਲੱਗ ਰਿਹਾ ਹੈ ਨਾ। ਤੇ ਦੇਖੋ ਕਾਮੇਡੀ ਵੀ ਹੈ, ਮਤਲਬ ਇਨ ਟੋਟੈਲਿਟੀ ਫਿਲਮ ਬਹੁਤ ਅੱਛੀ ਬਣੀ ਹੈ, ਬੈਕਗ੍ਰਾਉਂਡ ਮਿਊਜ਼ਿਕ ਵੀ ਬਹੁਤ ਵਧੀਆ, ਗਾਣੇ ਬਹੁਤ ਵਧੀਆ ਜਿਹੜਾ ਹੈ ਨਾ।
ਤੇ ਸਰ, ਇਹਦੇ ਵਿੱਚ ਵਿਲਨ ਦਾ ਰੋਲ ਅਦਾ ਕੀਤਾ ਆ, ਤੇ ਇਸ ਤੋਂ ਬਾਅਦ ਹੋਰ ਕਿਹੜੇ ਕਿੱਦਾਂ ਦੇ ਕਿਰਦਾਰਾਂ 'ਚ ਤੁਹਾਨੂੰ ਦੇਖਾਂਗੇ?
ਹਾਂਜੀ ਹਾਂਜੀ। ਉਹ 'ਚ ਮੇਰੇ ਪੋਜ਼ਿਟਿਵ ਰੋਲ ਵੀ ਆ ਰਹੇ ਨੇ ਵਿੱਚ ਕਈ, ਜਿਸ ਤਰ੍ਹਾਂ ਹੁਣ ਮੂਲ ਮੰਤਰ ਦੋ ਆ ਰਹੀ ਹੈ ਫਿਲਮ ਇੱਕ ਡੇਢ ਮਹੀਨੇ 'ਚ ਹੀ, ਉਹ 'ਚ ਮੇਰਾ ਪੋਜ਼ਿਟਿਵ ਕਰੈਕਟਰ ਹੈ। ਔਰ ਅ, ਇੱਕ ਹੋਰ ਹਸਰਤ ਹੁਣੀ ਹੋਈ ਹੈ ਚੌਪਾਲ ਤੇ, ਉਹ ਵੀ ਪੋਜ਼ਿਟਿਵ ਹੈ, ਹੀਰੋਇਨ ਦਾ ਫਾਦਰ ਪ੍ਰਭ ਗਰੇਵਾਲ।
ਤੇ ਇਸ ਫਿਲਮ ਨੂੰ ਇੱਦਾਂ ਕੀ ਕੀ ਮੈਸੇਜ ਦੇ ਰਹੀ ਹੈ? ਤੁਹਾਨੂੰ ਕੀ ਲੱਗਦਾ ਕਿ ਲੋਕ ਇਸ ਫਿਲਮ ਤੋਂ ਕੀ ਸਿੱਖਣ ਵਾਲੇ ਨੇ?
ਡੈਫੀਨੇਟਲੀ ਬਹੁਤ ਇੰਜੋਏ ਕਰਨਗੇ, ਜਿੱਥੋਂ ਆਈ ਅੱਜ ਹੀ ਦੇਖ ਲਓ ਕਿੰਨਾ ਸਾਰਿਆਂ ਨੇ ਇੰਜੋਏ ਕੀਤਾ, ਕਿਉਂਕਿ ਇਹਦੇ 'ਚ ਦੇਖੋ ਸਾਰੀ ਚੀਜ਼ ਹੋ ਗਈ ਨਾ, ਕਾਮੇਡੀ ਵੀ ਹੈ ਔਰ ਉਹ ਵੀ ਹੈ, ਉਸ ਤੋਂ ਬਾਅਦ ਫਸਟ ਹਾਫ ਤੋਂ ਬਾਅਦ ਹੋਰ ਸ਼ੁਰੂ ਹੁੰਦਾ, ਮਤਲਬ ਐਕਸ਼ਨ ਵੀ ਆ ਜਾਂਦਾ ਫਿਰ ਉਹ ਜਿਹੜਾ ਬਹੁਤ ਅੱਛਾ ਹੈ। ਘੁੱਗੀ ਸਾਹਿਬ ਨੇ ਤਾਂ ਕਮਾਲ ਕੀਤਾ, ਜਿਹੜੇ ਉਹਨਾਂ ਦੀ ਕਾਮੇਡੀ ਦੇ ਪੰਚਿਸ ਨੇ ਉਹ ਕਮਾਲ ਹੈ, ਬਹੁਤ ਕਮਾਲ।
ਪ੍ਰੀਮੀਅਰ ਤੇ ਪਹੁੰਚੇ ਆ ਤੇ ਉੱਥੇ ਸਰਕਾਰ ਦੇ ਬੰਦੇ ਵੀ ਪਹੁੰਚੇ ਨੇ, ਉਹਨਾਂ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਰਕਾਰ ਦੇ ਬੰਦਿਆਂ ਦਾ ਵੀ ਦਿਲ ਹੁੰਦਾ ਆ, ਅਸੀਂ ਵੀ ਇਨਸਾਨ ਹੁੰਦੇ ਆ, ਅਸੀਂ ਵੀ ਯਾਨੀ ਕਿ ਵੇਖਣ ਆਏ ਆ ਤੇ ਫ਼ਰਲੋ ਮੂਵੀ, ਔਰ ਬਾ ਕਮਾਲ ਮੂਵੀ ਬਣੀ ਆ।
ਮੇਰਾ ਮੇਰਾ ਸਵਾਲ ਮੇਨ ਪਤਾ ਕੀ ਸੀ ਤੁਹਾਨੂੰ ਦੇਖ ਕੇ, ਕਿ ਸਰਕਾਰ ਦਾ ਬੰਦਾ ਫ਼ਰਲੋ ਮਾਰ ਕੇ ਆਇਆ?
ਨਹੀਂ, ਫ਼ਰਲੋ ਮਾਰ ਕੇ ਨਹੀਂ ਆਏ, ਫ਼ਰਲੋ ਦੇਖਣ ਆਏ ਆ। ਔਰ ਬੜੀ ਬਾਕਮਾਲ ਮੂਵੀ ਬਣੀ ਹੈਗੀ ਆ। ਮਤਲਬ ਇਹ ਜਿਹੜੀ ਮੂਵੀ ਆ, ਸੁਨੇਹਾ ਦੇਣ 'ਚ ਪੂਰੀ ਤਰ੍ਹਾਂ ਕਾਮਯਾਬ ਰਹੀ ਆ। ਔਰ ਇਸ ਮੂਵੀ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਵੀ ਤੁਸੀਂ ਚੁੱਪ ਨਹੀਂ ਬੈਠ ਸਕਦੇ, ਜਾਂ ਤੇ ਤੁਸੀਂ ਠਹਾਕੇ ਮਾਰ ਕੇ ਹੱਸੋਗੇ ਕਿਉਂਕਿ ਕਮੇਡੀ ਇੰਨੀ ਸ਼ਾਨਦਾਰ ਆ, ਤੇ ਜਾਂ ਫਿਰ ਤੁਸੀਂ ਇਮੋਸ਼ਨਲ ਹੋਵੋਗੇ। ਤੁਸੀਂ ਦੋਨੋਂ ਚੀਜ਼ ਦੇ ਵਿੱਚ ਦੇਖੋ, ਜਿਹੜਾ ਇਹਨਾਂ ਨੇ ਸੁਨੇਹਾ ਦਿੱਤਾ ਕਿ ਚਾਹੇ ਮਤਲਬ ਜਿੰਨਾ ਮਰਜ਼ੀ ਤਾਕਤਵਰ ਹੋਵੇ ਸਮਾਜ ਦੇ ਵਿੱਚ ਜਿਹੜੇ ਸਮਾਜ ਵਿਰੋਧੀ ਅਨਸਰ ਹੈਗੇ ਆ, ਤੇ ਜਦੋਂ ਤੁਸੀਂ ਤਹੱਈਆ ਕੀਤਾ ਹੋਵੇ, ਤੁਸੀਂ ਇਮਾਨਦਾਰੀ ਦੇ ਨਾਲ ਉਸ ਦੇ ਖਿਲਾਫ ਲੜਦੇ ਹੋ, ਛੋਟੇ ਤੋਂ ਛੋਟਾ ਅਫਸਰ ਵੀ ਜਿਹੜਾ ਹੈਗਾ ਉਹ ਵੱਡੇ ਯਾਨੀ ਕਿ ਕਦਮ ਚੁੱਕ ਸਕਦਾ ਆ, ਵੱਡੇ ਰਿਜ਼ਲਟ ਉਹ ਦੇ ਸਕਦਾ। ਜਦੋਂ ਪਬਲਿਕ ਸਾਥ ਦਿੰਦੀ ਹੈ, ਕੁਝ ਵੀ ਵਾਪਰ ਸਕਦਾ। ਤੇ ਮੈਨੂੰ ਉਹ ਲੱਗਦਾ ਕਿ ਪੰਜਾਬ ਦੇ ਲੋਕਾਂ ਨੂੰ, ਬਲਕਿ ਹਿੰਦੁਸਤਾਨ ਦੇ ਲੋਕਾਂ ਨੂੰ ਪਰਿਵਾਰ ਸਮੇਤ ਇਹ ਮੂਵੀ ਵੇਖਣੀ ਚਾਹੀਦੀ ਆ ਔਰ ਇਹੋ ਜਿਹੀ ਮੂਵੀ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ।
ਜਿੱਦਾਂ ਅੱਜ ਕੱਲ੍ਹ ਫਿਲਮਾਂ ਬਣਦੀਆਂ ਨੇ, ਬਹੁਤ ਵੱਡੇ ਵੱਡੇ ਸਟਾਰ, ਇੱਕ ਫਿਲਮ ਦੇ ਵਿੱਚ ਹੀ ਕਿੰਨੇ ਕਿੰਨੇ ਸਟਾਰ, ਆਲਮੋਸਟ ਸਾਰੀ ਇੰਡਸਟਰੀ ਲੈ ਲਈ ਜਾਂਦੀ ਹੈ, ਤੇ ਇਸ ਫਿਲਮ ਦੇ ਵਿੱਚ ਘੁੱਗੀ ਨੇ ਹੀ ਸਾਰਾ ਐਦਾਂ ਦਾ ਉਹ ਬਣਾਤਾ ਸੈਟਅਪ ਕਿ ਉਹ ਇਕੱਲਿਆਂ ਤੇ ਫੋਕਸ ਸੀਗਾ, ਤੇ ਇਸ ਬਾਰੇ ਕੀ ਕਹੋਗੇ?
ਨਹੀਂ ਦੇਖੋ, ਘੁੱਗੀ ਜੀ ਵੱਡੇ ਸਟਾਰ ਨੇ ਪੰਜਾਬ ਦੇ, ਠੀਕ ਹੈ ਨਾ, ਲੋਕ ਉਹਨਾਂ ਦਾ ਬੜਾ ਯਾਨੀ ਕਿ ਪਿਆਰ ਕਰਦੇ ਆ ਉਹਨਾਂ ਨੂੰ ਤੇ ਉਹਨਾਂ ਦੇ ਪ੍ਰਤੀ ਲੋਕਾਂ ਦੀ ਇੱਕ ਖਿੱਚ ਹੈਗੀ ਹੈ, ਪਰ ਉਹਨਾਂ ਦਾ ਰੋਲ ਤੇ ਵਧੀਆ ਹੈਗਾ ਹੀ ਹੈ, ਪਰ ਜਿਹੜੇ ਬਾਕੀ ਦੇ ਵੀ ਸਹਿ ਕਲਾਕਾਰ ਸੀ, ਠੀਕ ਹੈ ਕਿ ਨਹੀਂ, ਉਹਨਾਂ ਦਾ ਰੋਲ ਵੀ ਬਾਕਮਾਲ ਸੀ। ਉਹਨਾਂ ਨੇ ਬਾਖੂਬੀ ਯਾਨੀ ਕਿ ਬਿਲਕੁਲ ਇਉਂ ਯਥਾਰਥ ਜਿਹੜਾ ਤੁਹਾਡੇ ਸਾਹਮਣੇ ਚਿੱਤਰਤਾ, ਠੀਕ ਹੈ ਨਾ, ਇਸ ਤਰੀਕੇ ਦਾ ਰੋਲ ਹਰ ਇੱਕ ਬੰਦੇ ਦਾ ਰਿਹਾ ਉਸ ਦੇ ਵਿੱਚ, ਹਰ ਕਲਾਕਾਰ ਦਾ ਰਿਹਾ ਹੈਗਾ। ਸੋ ਮੈਂ ਸਮਝਦਾ ਜਿਹੜੀ ਮੂਵੀ ਹੁੰਦੀ ਹੈ ਕਿਸੇ ਇੱਕ ਕਲਾਕਾਰ ਦੀ ਨਹੀਂ ਹੁੰਦੀ। ਦੋ ਯਾਨੀ ਕਿ gurpreetghuggi ਜੀ ਬਹੁਤ ਵੱਡੇ ਕਲਾਕਾਰ ਨੇ, ਪਰ ਇਹ ਮੂਵੀ ਬਣਾਉਣ ਲੱਗਿਆਂ ਇਹਦਾ ਰਾਈਟਰ ਵੀ ਹੁੰਦਾ, ਇਹਦੇ ਪ੍ਰੋਡਿਊਸਰ ਵੀ ਹੁੰਦੇ ਆ, ਕੈਮਰਾਮੈਨ ਵੀ ਹੁੰਦੀ ਹੈ, ਬਾਕੀ ਟੀਮ ਵੀ ਹੁੰਦੀ ਹੈ, ਬਾਕੀ ਕਲਾਕਾਰ ਵੀ ਹੁੰਦੇ ਆ, ਤੇ ਜਿਹੜਾ ਐਂਡ ਰਿਜ਼ਲਟ ਹੁੰਦਾ ਉਹ ਸਾਰਿਆਂ ਦੀ ਇਕੱਠੀ ਮਿਹਨਤ ਹੁੰਦੀ ਆ, ਇੱਕ ਟੀਮ ਦਾ ਯਾਨੀ ਕਿ ਟੀਮ ਵਰਕ ਹੁੰਦਾ ਆ।
ਬਟ ਉਹੀ ਹੈ ਨਾ ਕਿ ਉਹਨਾਂ ਨੇ ਇਹ ਸਾਬਿਤ ਕਰ ਦਿੱਤਾ ਕਿ ਕਰੋੜਾਂ ਦਾ ਬਜਟ ਤੇ ਕਰੋੜਾਂ ਦੇ ਐਕਟਰ ਲੈ ਕੇ ਆਉਣ ਦੀ ਲੋੜ ਨਹੀਂ ਹੈ, ਮੇਨ ਕਨਸੈਪਟ ਤੁਹਾਡਾ ਅੱਛਾ ਹੋਣਾ ਚਾਹੀਦਾ।
ਥੀਮ ਤੁਹਾਡਾ ਵਧੀਆ ਹੋਣਾ ਚਾਹੀਦਾ, ਸੁਨੇਹਾ ਤੁਹਾਡਾ ਵਧੀਆ ਹੋਣਾ ਚਾਹੀਦਾ ਹੈਗਾ ਔਰ ਉਹਦੇ ਵਿੱਚ ਇੱਕ ਨੈਚੁਰਲ ਪਣ ਹੋਣਾ ਚਾਹੀਦਾ ਹੈਗਾ, ਠੀਕ ਹੈ ਕਿ ਨਹੀਂ। ਜਦੋਂ ਉਹ ਚੀਜ਼ਾਂ ਸਾਰੀਆਂ ਸੁਮੇਲ ਇਕੱਠਾ ਹੋ ਜਾਂਦਾ ਆ ਤੇ ਉਹਦਾ ਨਤੀਜਾ ਸਾਰਿਆਂ ਦੇ ਸਾਹਮਣੇ ਹੁੰਦਾ। ਮੈਨੂੰ ਇਹ ਮੂਵੀ ਬਹੁਤ ਵਧੀਆ ਲੱਗੀ। ਮੈਂ ਤਾਂ ਬਹੁਤ ਸਾਲਾਂ ਬਾਅਦ ਇੱਕ ਮੂਵੀ ਵੇਖੀ ਆ ਤੇ ਉਹ ਵੀ ਪ੍ਰੀਮੀਅਰ ਸ਼ੋਅ ਤੇ ਮੇਰੀ ਫਰੈਂਡ ਹੈਗੀ ਹਰਮਨ ਵਾਲੀਆ, ਉਹਨਾਂ ਨੇ ਮੈਨੂੰ ਬੁਲਾਇਆ ਸੀ ਤੇ ਮੈਨੂੰ ਤਾਂ ਪਤਾ ਵੀ ਨਹੀਂ ਸੀ ਬੁਲਾਇਆ ਕਿਉਂ ਹੈ, ਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਸ਼ੁਕਰੀਆ ਅਦਾ ਕਰਦਾ ਕਿ ਐਡੀ ਵਧੀਆ ਮੂਵੀ ਵੇਖਣ ਨੂੰ ਉਹਨਾਂ ਦੀ ਬਦੌਲਤ ਮੈਨੂੰ ਮੌਕਾ ਮਿਲਿਆ ਔਰ ਮੂਵੀ ਸਫਲ ਆ। ਵਧਾਈਆਂ ਦੇਣਾ ਕਲਾਕਾਰਾਂ ਨੂੰ, ਇਸ ਦੇ ਪ੍ਰੋਡਿਊਸਰਾਂ ਨੂੰ ਤੇ ਇਸ ਦੇ ਡਾਇਰੈਕਟਰਾਂ ਨੂੰ।
ਮੈਂ ਇਹੀ ਪੁੱਛਣ ਲੱਗੀ ਸੀ ਕਿ ਸਿਨੇਮਾ ਦੇ ਸ਼ੌਕੀਨ ਹੈਗੇ ਹੋ ਕਿ ਇਹੀ ਫਿਲਮ ਦੇਖਣ ਆਏ ਹੋ?
ਨਹੀਂ, ਮੈਂ ਤੇ ਇਹ ਮੂਵੀ ਹੁਣ ਵੇਖ ਕੇ ਮੈਨੂੰ ਲੱਗਦਾ ਕਿ ਮੈਂ ਤੇ ਜ਼ਿੰਦਗੀ 'ਚ ਬਹੁਤ ਕੁਝ ਮਿਸ ਕੀਤਾ ਆ।
ਮੈਨੂੰ ਤਾਂ ਇਹੋ ਜਿਹੀ ਮੂਵੀ ਵੇਖਣੀ ਚਾਹੀਦੀਆਂ ਨੇ, ਕਿਉਂਕਿ ਬੰਦਾ ਜਦੋਂ ਹੱਸਦਾ ਹੈ ਨਾ, ਬੰਦੇ ਦੀ ਉਮਰ ਵੈਸੇ ਹੀ ਵੱਧ ਜਾਂਦੀ ਹੈ ਔਰ ਹਾਸਾ ਬਿਲਕੁਲ ਫ੍ਰੀ ਮਿਲਦਾ ਜ਼ਿੰਦਗੀ 'ਚ।
ਤੇ ਹੁਣ ਆਮ ਆਦਮੀ ਪਾਰਟੀ ਦੇ ਹੋਰ ਕਿਹੜੇ ਮੈਂਬਰਾਂ ਨੂੰ ਲੈ ਕੇ ਆਉਣ ਲੱਗੇ ਹੋ?
ਮੈਂ ਤੇ ਹੁਣ ਆਪ ਜਾਂਦੇ ਹੁਣੇ Facebook ਤੇ ਪਾਵਾਂਗਾ ਜੀ, ਸੋਸ਼ਲ ਮੀਡੀਆ ਤੇ ਵੀ ਪਾਵਾਂਗਾ, ਸਾਰਿਆਂ ਨੂੰ ਇਹ ਮੂਵੀ ਵੇਖਣੀ ਚਾਹੀਦੀ ਆ। ਆਮ ਆਦਮੀ ਪਾਰਟੀ ਦੇ ਵਰਕਰ ਵੀ ਤਾਂ ਇਸੇ ਸਮਾਜ ਦਾ ਹਿੱਸਾ ਨੇ, ਅਸੀਂ ਵੀ ਤੇ ਇੱਥੇ ਹੀ ਰਹਿੰਦੇ ਆ, ਸਾਰਿਆਂ ਨੂੰ ਮੂਵੀ ਵੇਖਣੀ ਚਾਹੀਦੀ ਆ।
ਕਾਮੇਡੀ ਬਣਾਉਣ ਵਾਲੇ ਤੇ ਕਾਮੇਡੀ ਦੇ ਬਾਦਸ਼ਾਹ ਕਹਿ ਸਕਦੇ ਸਮੀਪ ਕੰਗ ਜੀ ਸਾਡੇ ਨਾਲ ਨੇ, ਉਹਨਾਂ ਦਾ ਸਵਾਗਤ ਕਰਦੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ।
ਕਾਮੇਡੀ ਦੇ ਤਾਂ ਤੁਸੀਂ ਬਾਦਸ਼ਾਹ ਹੈਗੇ ਹੀ ਹੋ, ਹੁਣ ਇਹ ਦੱਸੋ ਆਹ ਕਾਮੇਡੀ ਦੇਖ ਕੇ ਤੁਹਾਨੂੰ ਕਿੰਨਾ ਕੁ ਮਜ਼ਾ ਆਇਆ?
ਦੇਖੋ, ਮੈਨੂੰ ਬਹੁਤ ਮਜ਼ਾ ਆਇਆ। ਮੈਂ ਇਸ ਕਰਕੇ ਇੱਕ ਮਜ਼ਾ ਆਇਆ ਕਿਉਂ ਕਰਕੇ ਇਹ ਜਿਹੜਾ ਸਿਨੇਮਾ, ਜਦ ਮੈਂ ਡਾਇਰੈਕਟਰ ਬਣਿਆ ਤਾਂ ਸਭ ਤੋਂ ਪਹਿਲਾਂ ਮੇਰੀ ਜਿਹੜੀ ਫਿਲਮ ਸੀਗੀ ਉਹ ਘੁੱਗੀ ਭਾਜੀ ਨਾਲ ਸੀਗੀ, ਮੇਰੀ ਵਹੁਟੀ ਦਾ ਵਿਆਹ। ਉਹ ਉਦੋਂ ਉਹਨੂੰ ਕਹਿੰਦੇ ਸੀ ਡੀਵੀਡੀ ਫਿਲਮਾਂ, ਥੀਏਟਰ 'ਚ ਨਹੀਂ ਆਉਂਦੀਆਂ ਸੀ। ਘੁੱਗੀ ਭਾਜੀ ਦੀਆਂ ਉਦੋਂ ਬਣਦੀਆਂ ਹੁੰਦੀਆਂ ਸੀ ਘੁੱਗੀ ਛੂ ਮੰਤਰ, ਘੁੱਗੀ ਯਾਰ ਗੱਪ ਨਾ ਮਾਰ, ਇਹੋ ਜਿਹੀਆਂ ਫਿਲਮਾਂ ਭਾਜੀ ਕਰਦੇ ਹੁੰਦੇ ਸੀ ਜੋ ਡਾਇਰੈਕਟ ਟੂ ਵੀਡੀਓ ਹੁੰਦੀ ਸੀ। ਤਾਂ ਮੈਂ ਵੀ ਉਹੀ ਬਣਾਈ ਸੀਗੀ। ਤਾਂ ਮੈਨੂੰ ਮੇਰਾ ਇਹ ਮਨ ਹਮੇਸ਼ਾ ਹੁੰਦਾ ਸੀ ਕਿ ਜਦ ਤੋਂ ਫਿਲਮਾਂ ਸਾਡੀਆਂ ਚੱਲਣੀਆਂ ਲੱਗੀਆਂ ਥੀਏਟਰ ਦੇ ਅੰਦਰ, ਉਸ ਤੋਂ ਬਾਅਦ ਉਹ ਜਿਹੜੀਆਂ ਫਿਲਮਾਂ ਨੇ ਉਹ ਬਣਨੀਆਂ ਬੰਦ ਹੋ ਗਈਆਂ, ਹੈ ਨਾ ਜੀ। ਤੇ ਉਹ ਕੰਟੈਂਟ ਅੱਛਾ ਹੁੰਦਾ ਸੀਗਾ, ਲਿਮਿਟਿਡ ਬਜਟ ਹੁੰਦਾ ਸੀ, ਉਹ ਬੰਦ ਹੋ ਗਿਆ। ਘੁੱਗੀ ਭਾਜੀ ਨੇ ਹਿੰਮਤ ਕਰਕੇ ਆਪ ਇਹ ਬਣਾਈ ਹੈ ਫਿਲਮ, ਤਾਂ ਇਹਨਾਂ ਦੀ ਰੀਸੋ ਰੀਸ ਮੈਂ ਵੀ ਸ਼ੁਰੂ ਕਰ ਰਿਹਾ ਜੂਨ ਦੇ ਅੰਦਰ ਇਹ ਘੁੱਗੀ ਭਾਜੀ ਦੇ ਨਾਲ ਹੀ, ਕਿਉਂ ਕਰਕੇ ਮੈਂ ਬੜਾ ਬਲੀਵ ਕਰਦਾ ਕਿ ਇਸ ਟਾਈਪ ਦਾ ਸਿਨੇਮਾ, ਇਹ ਜਨਰ ਜਿਹੜਾ ਵਾਪਸ ਆਉਣਾ ਚਾਹੀਦਾ, ਕੰਟੈਂਟ ਵਾਲਾ ਸਿਨੇਮਾ ਜਿਹਦੇ 'ਚ ਹਿਊਮਰ ਵੀ ਹੋਏ, ਕੁਝ ਕਹਿਣ ਨੂੰ ਵੀ ਹੋਏ, ਕਹਾਣੀ ਵੀ ਹੋਵੇ ਤੇ ਬਜਟ ਲਿਮਿਟਿਡ ਹੋਏ ਉਹ। ਸੋ ਆਮ ਵੈਰੀ ਹੈਪੀ ਕਿ ਘੁੱਗੀ ਭਾਜੀ ਨੇ ਇਨੀਸ਼ੀਏਟਿਵ ਲਿਆ ਤੇ ਫਿਲਮ ਬਣਾਈ ਆ, ਤੇ ਜਿਵੇਂ ਦੇਖ ਕੇ ਰਿਸਪੌਂਸ ਲੱਗ ਰਿਹਾ, ਲੋਕ ਪਸੰਦ ਕਰ ਰਹੇ ਨੇ। ਆਮ ਵੈਰੀ ਸ਼ੋਰ ਜੇ ਇਹਨੂੰ ਥੋੜਾ ਜਿਹਾ ਵੀ ਰਿਸਪੌਂਸ ਵਧੀਆ ਆਇਆ ਤਾਂ ਇਹੋ ਜਿਹੀਆਂ ਦਸ ਪੰਦਰਾਂ ਫਿਲਮਾਂ ਸਾਲ 'ਚ ਬਣਨੀਆਂ ਸ਼ੁਰੂ ਹੋ ਜਾਣਗੀਆਂ।
ਮਤਲਬ ਇਹ ਇਹ ਸਵਾਲ ਮੇਰਾ ਪਹਿਲਾਂ ਘੁੱਗੀ ਸਰ ਨੂੰ ਵੀ ਰਿਹਾ ਵਾ ਕਿ ਮਲਟੀ ਸਟਾਰਰ ਫਿਲਮਾਂ ਬਣਦੀਆਂ, ਕਰੋੜਾਂ ਦਾ ਬਜਟ, ਕਰੋੜਾਂ ਦੇ ਐਕਟਰ ਹੈ ਨਾ, ਉੱਦਾਂ ਦੇ ਸੈਟਅਪ, ਤੇ ਉਹਦੇ ਸਾਹਮਣੇ ਇਹ ਫਿਲਮ ਸਿਰਫ ਇੱਕ ਕਾਮੇਡੀ ਦੇ ਕਾਰਨ ਚੱਲ ਰਹੀ ਆ ਜਾਂ ਘੁੱਗੀ ਸਰ ਦੇ ਕਾਰਨ, ਜਾਂ ਹੋਰ ਵੀ ਚਲੋ ਐਕਟਰਸ ਹੈਗੇ ਨੇ ਬਟ ਉਸ ਓਨੇ ਜ਼ਿਆਦਾ ਫੈਮਿਲੀਅਰ ਫੇਸਿਸ ਨਹੀਂ ਆ। ਤੁਹਾਨੂੰ ਕੀ ਲੱਗਦਾ ਕਿ ਇਹ ਫਿਲਮ ਕਿੰਨੀ ਕਿੰਨੀ ਕੁ ਚੱਲਣ ਵਾਲੀ ਆ?
ਦੇਖੋ ਜੀ, ਇਹ ਫਿਲਮ ਹੈਗੀ ਹੈ ਵਰਡ ਆਫ ਮਾਊਥ ਵਾਲੀ। ਜਿਹੜੇ ਬੰਦੇ ਫਿਲਮ ਦੇਖ ਕੇ ਜਾਣਗੇ ਉਹ ਬਾਹਰ ਜਾ ਕੇ ਦੱਸਣਗੇ ਫਿਲਮ ਵਧੀਆ, ਹੋਰ ਬੰਦੇ ਆਉਣਗੇ। ਤੇ ਇਹੀ ਜਦ ਅਸੀਂ ਇਹੋ ਜਿਹੀਆਂ ਫਿਲਮਾਂ ਬਣਾਉਂਦੇ ਆ, ਇਸ ਐਕਸਪੈਕਟੇਸ਼ਨ ਨਾਲ ਹੀ ਬਣਾਉਂਦੇ ਆ ਕਿ ਵਰਡ ਆਫ ਮਾਊਥ ਪੋਜ਼ਿਟਿਵ ਜਾਏ, ਲੋਕ ਆਉਣ, ਹੈ ਨਾ ਜੀ। ਉਹ ਕੋਈ ਉਹ ਜ਼ਰੂਰੀ ਨਹੀਂ ਹੁੰਦਾ ਕਿ ਜੇ ਪਹਿਲੇ ਦਿਨ ਹਿਊਜ ਨੰਬਰਸ ਆਉਣ ਤਾਂ ਹੀ ਫਿਲਮ ਚੱਲਦੀ ਹੈ, ਫਿਲਮ ਗਰੋ ਵੀ ਕਰ ਸਕਦੀ ਹੈ। ਤੇ ਬਸ I just hope and pray ਇਹ ਫਿਲਮ ਗਰੋ ਕਰੇ ਤੇ ਸਾਨੂੰ ਇਨਕਰੇਜਮੈਂਟ ਮਿਲੇ ਇਹੋ ਜਿਹੀਆਂ ਫਿਲਮਾਂ ਹੋਰ ਬਣਾਉਣ ਦੀ।
ਤੇ ਸਰ ਇਹਦੇ ਨਾਲ ਤੁਹਾਨੂੰ ਕੀ ਲੱਗਦਾ ਹੋਰ ਪ੍ਰੋਡਿਊਸਰ ਨੂੰ ਜਾਂ ਡਾਇਰੈਕਟਰਸ ਜਿਹੜੇ ਬਜਟ ਕਾਰਨ ਕਈ ਵਾਰ ਫਿਲਮਾਂ ਨਹੀਂ ਬਣਾ ਪਾਉਂਦੇ, ਉਹਨਾਂ ਨੂੰ ਕਿੰਨਾ ਕੁ ਮੌਕਾ ਮਿਲਣ ਵਾਲਾ?
ਦੇਖੋ, ਮੈਂ ਤੁਹਾਡੇ ਸਾਹਮਣੇ ਖੜਾ, ਮੈਨੂੰ ਤਾਂ ਵੱਡੇ ਵੱਡੇ ਬਜਟ ਮਿਲਦੇ ਨੇ, ਮੈਂ ਵੱਡੀਆਂ ਫਿਲਮਾਂ ਬਣਾ ਵੀ ਰਿਹਾ, ਹੈ ਨਾ ਜੀ। ਮੈਂ ਕੈਰੀ ਔਨ ਜੱਟੀਏ ਹੁਣੀ ਬਣਾ ਕੇ ਹਟਿਆ, very big budget film. Saunkan Saunkne two, very big budget film ਹੁਣੀ ਬਣਾ ਕੇ ਹਟਿਆ। ਹੁਣੀ ਸ਼ੁਰੂ ਕੀਤੀ ਹੈ ਸ਼ੁੱਧ ਵੈਸ਼ਨੂੰ ਡਾਕਾ, ਬਿਗ ਬਜਟ ਫਿਲਮ। ਸਟਿਲ ਮੈਂ ਜੂਨ ਦੇ ਅੰਦਰ ਇਸ ਰੇਂਜ, ਇਸ ਬਜਟ 'ਚ ਮੂਵੀ ਬਣਾ ਰਿਹਾ, ਕਿਉਂ ਕਰਕੇ ਮੈਂ ਬਹੁਤ ਬਲੀਵ ਕਰਦਾ ਕਿ ਇਹੋ ਜਿਹੀਆਂ ਫਿਲਮਾਂ ਵੱਡੀਆਂ ਫਿਲਮਾਂ ਦੇ ਨਾਲ ਕੋਐਗਜ਼ਿਸਟ ਕਰਨਗੀਆਂ ਤੇ ਔਰ ਇਹੋ ਜਿਹੀਆਂ ਫਿਲਮਾਂ ਬਣਨਗੀਆਂ। ਬਸ ਇੱਕ ਫਿਲਮ ਥੋੜੀ ਸਿੱਧੀ ਪੈਣ ਦੀ ਗ- ਉਹ ਗੱਲ ਆ।
ਤੇ ਨੰਬਰ ਕਿੰਨੇ ਦੇਵੋਗੇ ਦਸਾਂ ਚੋਂ?
ten out of ten.
ਇਹ ਮੇਰੇ ਭਰਾਵਾਂ ਦੀ ਫਿਲਮ ਹੈ। Director is a brother, producer is a brother, so ਮੇਰੇ ਲਈ ਦਸ ਚੋਂ ਗਿਆਰਾਂ ਨੇ।